ਜੀਵੜਿਆਂ ਦੀ ਯਾਦ ਵਿੱਚ ਸੋਹਣੇ ਦੀਵਾਨ ਸਜੇ ਹਨ, ਜਿਨ੍ਹਾਂ ਨੇ ਗੁਰੂ ਕਲਗੀਧਰ ਪਿਤਾ ਜੀ ਦੇ ਪਾਵਨ ਦਰਬਾਰ, ਦਰਬਾਰ ਸ੍ਰੀ Paonta Sahib ਜੀ ਦੀ ਪਵਿੱਤਰ ਮਰਿਆਦਾ ਨੂੰ ਬਹਾਲ ਕਰਦਿਆਂ ਹੋਇਆਂ ਸ਼ਹਾਦਤ ਦਾ ਜਾਮ ਪੀਤਾ ਹੈ। ਅੱਜ ਕੁਦਰਤੀ ਵਿਚਾਰ ਚੱਲ ਰਹੀ ਸੀ, ਇੱਕ ਸ਼ਹੀਦ ਹੈ, ਦੂਜਾ ਭਗਤ ਹੈ, ਤੀਜਾ ਗ੍ਰਸਤੀ ਹੈ। ਭਗਤ ਦੀ ਮੰਗ ਕੁਝ ਹੋਰ ਹੁੰਦੀ ਹੈ, ਗੁਰਮੁਖੋ ਯੋਧੇ ਦੀ ਸ਼ਹੀਦ ਦੀ ਮੰਗ ਕੁਝ ਹੋਰ ਹੁੰਦੀ ਹੈ ਅਤੇ ਗ੍ਰਸਤੀ ਦੀ ਮੰਗ ਕੁਝ ਹੋਰ ਹੁੰਦੀ ਹੈ। ਗੁਰੂ ਕਲਗੀਧਰ ਪਿਤਾ ਜੀ ਉਹ ਹਨ ਜੋ ਇੱਕ ਸ਼ਹੀਦ ਬਾਪੂ ਦੇ ਪੁੱਤਰ ਨੇ ਤੇ ਸ਼ਹੀਦ ਪੁੱਤਰਾਂ ਦੇ ਬਾਪੂ ਨੇ। ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੰਗ ਵੇਖੋ। ਗੁਰੂ ਕਲਗੀਧਰ ਪਿਤਾ ਜੀ ਜਿਨ੍ਹਾਂ ਦੀ ਉਪਮਾ ਵਿੱਚ ਪੰਜਾਬੀ ਦਾ ਕਵੀ ਲਿਖਦਾ ਹੈ, ਉਹਦੇ ਇੱਕ ਹੱਥ ਬਾਜ, ਉਹਦੇ ਇੱਕ ਹੱਥ ਘੋੜਾ, ਉਹਦੀ ਵਾਟ ਬੜੀ ਲੰਬੀ, ਉਹਦਾ ਸਮਾਂ ਬੜਾ ਥੋੜਾ। ਗੁਰੂ ਗੋਬਿੰਦ ਸਿੰਘ ਮਹਾਰਾਜ ਗੁਰਦੇਵ ਨੇ ਜਦੋਂ ਹੱਥ ਜੋੜੇ ਤੇ ਪਰਮਾਤਮਾ ਤੋਂ ਮੰਗਿਆ ਕੀ ਹੈ? ਪਾਤਸ਼ਾਹ ਕਹਿਣ ਲੱਗੇ, ਦੇਹ ਸ਼ਿਵਾ ਬਰ ਮੋਹੇ ਇਹ ਹੈ, ਪਰਮਾਤਮਾ ਕਿਰਪਾ ਕਰਕੇ ਮੈਨੂੰ ਇਹ ਵਰ ਦੇ। ਦੇਹ ਸ਼ਿਵਾ ਬਰ ਮੋਹੇ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੋਂ। ਮੈਂ ਚੰਗਾ ਕਰਮ ਕਰਨ ਤੋਂ ਕਦੇ ਵੀ ਕਿਸੇ ਪ੍ਰਕਾਰ ਦਾ ਟਾਲਾ ਮਟੋਲਾ ਨਾ ਕਰਾਂ। ਉਹ ਧਰਮ ਕਮਾਉਣਾ ਹੋਵੇ, ਉਹ ਵੰਡ ਕੇ ਛਕਣਾ ਹੋਵੇ, ਜਾਂ ਉਹ ਨਾਮ ਜਪਣਾ ਹੋਵੇ, ਮੈਂ ਕਿਸੇ ਸ਼ੁਭ ਕਰਮ ਨੂੰ ਕਰਨ ਤੋਂ ਟਲਾਂ ਨਾ, ਟਾਲਾ ਮਟੋਲਾ ਨਾ ਕਰਾਂ। ਦੇਹ ਸ਼ਿਵਾ ਬਰ ਮੋਹੇ ਇਹ ਹੈ, ਸ਼ੁਭ ਕਰਮਨ ਤੇ ਕਬਹੂ ਨਾ ਟਰੂੰ, ਨਾ ਡਰੋਂ ਅਰ ਸੋ ਜਬ ਜਾਏ ਲਰੋਂ। ਜੇ ਕਿਤੇ ਜੰਗ ਬਣ ਜਾਵੇ ਤੇ ਮੈਦਾਨੇ ਜੰਗ ਦੇ ਵਿੱਚ ਰੰਚਕ ਮਾਤਰ ਵੀ ਮੇਰੇ ਦਿਲ ਵਿੱਚ ਵੈਰੀ ਦਾ ਖੌਫ ਨਹੀਂ ਆਉਣਾ ਚਾਹੀਦਾ। ਨਾ ਡਰੋ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ। ਸ਼ਹਾਦਤ ਮੰਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ। ਪਾਤਸ਼ਾਹ ਕਹਿਣ ਲੱਗੇ, ਜਬ ਆਵ ਕੀ ਔਧ ਨਿਦਾਨ ਬਨੈ, ਅਤ ਹੀ ਰਣ ਮੈਂ ਤਬ ਜੂਝ ਮਰੋ। ਪਰਮਾਤਮਾ ਜਦੋਂ ਤੇਰੀ ਦਿੱਤੀ ਹੋਈ ਜ਼ਿੰਦਗੀ ਦਾ ਆਖਰੀ ਸਮਾਂ ਆ ਜਾਵੇ ਤੇ ਕਿਰਪਾ ਕਰੀ ਮੈਂ ਮੈਦਾਨੇ ਜੰਗ ਦੇ ਵਿੱਚ ਧਰਮ ਦੀ ਖਾਤਰ ਜੂਝਦਿਆਂ ਹੋਇਆਂ ਸ਼ਹੀਦ ਹੋ ਜਾਵਾਂ।
ਜਾਂ ਦਸਮ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਹੇ ਪਰਮਾਤਮਾ, ਤੂੰ ਇੱਕ ਸਾਕੀ ਹੈ ਪਿਆਲੇ ਪਿਆਉਣ ਵਾਲਾ, ਤੇ ਮੈਂ ਤੇਰੇ ਦਰਵਾਜ਼ੇ ਤੇ ਤੇਰੇ ਘਰ ਦੀ ਦਹਲੀਜ਼ ਤੇ ਆਇਆ ਹਾਂ, ਤੇ ਮੈਂ ਤੇਰੇ ਕੋਲੋਂ ਮੰਗਦਾ ਹਾਂ, ਮੈਨੂੰ ਉਹ ਇੱਕ ਹਰੇ ਰੰਗ ਦਾ ਪਿਆਲਾ ਪਿਆ ਜਿਸ ਨੂੰ ਪੀ ਕੇ ਮੈਂ ਮੈਦਾਨੇ ਜੰਗ ਦੇ ਵਿੱਚ ਜੂਝ ਜਾਵਾਂ। ਸਤਿਗੁਰ ਦਾ ਬਚਨ ਹੈ, ਬਿਦੇਹ ਸਾਕੀਆ, ਹੇ ਸਾਕੀ ਮੈਨੂੰ ਬਖਸ਼ਿਸ਼ ਕਰ। ਬਿਦੇਹ ਸਾਕੀਆ ਸਾਗਰੇ ਸਬਜ਼ ਰੰਗ, ਹਰੇ ਰੰਗ ਦਾ ਪਿਆਲਾ ਮੈਨੂੰ ਬਖਸ਼ਿਸ਼ ਕਰ। ਬਿਦੇਹ ਸਾਕੀਆ ਸਾਗਰੇ ਸਬਜ਼ ਰੰਗ, ਕਿ ਮਾਰਾ ਬਕਾਰਸਤ ਦਰ ਵਕਤ ਜੰਗ, ਜਿਹੜੇ ਪਿਆਲੇ ਨੂੰ ਬੁੱਲਾਂ ਨਾਲ ਲਾ ਕੇ ਮੈਂ ਮੈਦਾਨੇ ਜੰਗ ਦੇ ਵਿੱਚ ਜੂਝ ਜਾਵਾਂ। ਇਹ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮੰਗ। ਗੁਰਮੁਖੋ, ਜਦੋਂ ਚਮਕੌਰ ਦੀ ਗੜੀ ਵਿੱਚੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਪੰਜਾਂ ਸਿੰਘਾਂ ਜਾਣ ਵਾਸਤੇ ਕਿਹਾ, ਤੇ ਮੇਰੇ ਪਾਤਸ਼ਾਹ ਕਿਹਾ ਸੀ, ਦਇਆ ਸਿੰਘ, ਮੈਂ ਜਦੋਂ ਪਰਮਾਤਮਾ ਅੱਗੇ ਹੱਥ ਜੋੜੇ ਤੇ ਰੱਬ ਦੇ ਕੋਲੋਂ ਮੰਗਿਆ ਹੀ ਇਹ ਹੈ ਕਿ ਜਬ ਆਪ ਕੀ ਔਧ ਨਿਦਾਨ ਬਨੈ ਅਤ ਹੀ ਰਣ ਮੈਂ ਤਬ ਜੂਝ ਮਰੋ, ਮੈਂ ਜੂਝਦਿਆਂ ਹੋਇਆਂ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋ ਜਾਵਾਂ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਯੋਧੇ ਦੀ, ਇੱਕ ਛਤਰੀ ਦੀ ਮੰਗ ਹੈ। ਭਗਤ ਦੀ ਕੀ ਮੰਗ ਹੁੰਦੀ ਹੈ? ਭਗਤ ਕਹਿੰਦਾ ਹੈ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਇਹ ਇੱਕ ਭਗਤ ਦੀ ਮੰਗ ਹੈ। ਭਗਤ ਕੀ ਮੰਗਦਾ ਹੈ? ਸਾ ਬੁੱਧ ਦੀਜੈ ਜਿਤ ਵਿਸਰਹਿ ਨਾਹੀ, ਸਾ ਮਤ ਦੀਜੈ ਜਿਤ ਤੁਧ ਧਿਆਈ। ਭਗਤ ਕੀ ਮੰਗਦਾ ਹੈ? ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਤੇ ਤੁਹਾਡੇ ਤੇ ਮੇਰੇ ਵਰਗੇ ਗ੍ਰਸਤੀਆਂ ਦੀ ਕੀ ਮੰਗ ਹੁੰਦੀ ਹੈ? ਸਾਡੀ ਮੰਗ ਹੁੰਦੀ ਹੈ, ਗੋਪਾਲ ਤੇਰਾ ਆਰਤਾ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨ ਕੇ ਕਾਜ ਸਵਾਰਤਾ। ਅੱਗੇ ਮੰਗਦੇ ਕੀ ਆ? ਦਾਲ ਸੀਧਾ ਮੰਗੋ ਘੀਓ, ਹਮਰਾ ਖੁਸ਼ੀ ਕਰੈ ਨਿਤ ਜੀਓ, ਪਨੀਆਂ ਛਾਦਨ ਨੀਕਾ, ਅਨਾਜ ਮੰਗੋ ਸਤ ਸੀਕਾ, ਗਊ ਭੈਸ ਮੰਗੋ ਲਾਵੇਰੀ, ਇੱਕ ਤਾਜਨ ਤੁਰੀ ਚੰਗੇਰੀ, ਘਰ ਕੀ ਗੀਹਨ ਚੰਗੀ, ਜਨ ਧੰਨਾ ਲੇਵੈ ਮੰਗੀ। ਅਸੀਂ ਕੱਪੜਾ ਮੰਗਦੇ ਹਾਂ, ਜੁੱਤੀ ਮੰਗਦੇ ਹਾਂ, ਘਰ ਨੂੰ ਸੰਭਾਲਣ ਵਾਲੀ ਇੱਕ ਸੋਹਣੀ ਚੰਗੀ ਸੁਨੱਖੀ ਨਾਰ ਮੰਗਦੇ ਹਾਂ, ਇਸਤਰੀ ਮੰਗਦੇ ਹਾਂ, ਘਰ ਕੀ ਗੀਹਨ ਮੰਗਦੇ ਹਾਂ, ਘਰ ਦਾ ਦੀਵਾ ਸਦਾ ਜਗਦਾ ਰਹੇ, ਇਸ ਕਰਕੇ ਅਸੀਂ ਪੁੱਤਰ ਮੰਗਦੇ ਹਾਂ।
ਇਹ ਸਾਡੀਆਂ ਮੰਗਾਂ ਨੇ। ਸ਼ਹੀਦ ਦੀ ਮੰਗ ਐਸੀ ਨਹੀਂ ਹੁੰਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਪੜ੍ਹਨ ਵਾਲਿਆਂ ਨੂੰ ਪਤਾ ਹੈ, ਸੱਚੇ ਪਾਤਸ਼ਾਹ ਰੱਬ ਦੇ ਸਾਹਮਣੇ ਖੜੇ ਹੋ ਕੇ ਕਿਹਾ ਕਿ ਹੇ ਪ੍ਰਮਾਤਮਾ, ਜਗਤ ਦੇ ਜਿੰਨੇ ਜੰਜਾਲ ਨੇ ਮੈਂ ਇਹਨਾਂ ਸਾਰਿਆਂ ਨੂੰ ਛੱਡ ਕੇ ਤੇਰੇ ਕੋਲੋਂ ਤੈਨੂੰ ਹੀ ਮੰਗਦਾ ਹਾਂ, ਮੇਰੀ ਦੂਜੀ ਹੋਰ ਕੋਈ ਮੰਗ ਹੀ ਨਹੀਂ। ਗੁਰਮੁਖੋ, ਸ਼ਹਾਦਤ ਮੰਗੀ ਜਾਵੇ, ਇਬਾਦਤ ਕੀਤੀ ਜਾਵੇ ਤੇ ਦਾਤ ਝੋਲੀ ਵਿੱਚ ਤਾਂ ਪੈਂਦੀ ਹੈ। ਇਹ 2 ਮਿੰਟ ਵਿੱਚ ਸਮਾਪਤੀ ਕਰਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਬਹਾਦਰ ਸ਼ਾਹ ਮਿਲਿਆ। ਬਹਾਦਰ ਸ਼ਾਹ ਨੇ ਪਹਿਲਾ ਸਵਾਲ ਕੀਤਾ, ਕਹਿੰਦਾ ਗੁਰੂ ਗੋਬਿੰਦ ਸਿੰਘ ਮਹਾਰਾਜ, ਤੁਹਾਡਾ ਧਰਮ ਮਜ਼ਹਬ ਵੱਡਾ ਕਿ ਸਾਡਾ ਵੱਡਾ? ਤੇ ਸਤਿਗੁਰੂ ਗੁਰੂ ਕਲਗੀਧਰ ਪਿਤਾ ਮੁਸਕਰਾ ਕੇ ਕਹਿੰਦੇ, ਪਾਤਸ਼ਾਹ ਕਹਿੰਦੇ, ਤੁਮ ਕੋ ਤੁਮਾਰਾ ਖੂਬ, ਹਮ ਕੋ ਹਮਾਰਾ ਖੂਬ। ਤੇਰਾ ਤੈਨੂੰ ਤੇ ਸਾਡਾ ਸਾਨੂੰ। ਦੂਜੀ ਉਹਨੇ ਗੱਲ ਕੀਤੀ, ਕਹਿੰਦਾ ਦੱਸੋ ਕੈਸੀ ਗੁਜ਼ਰੀ? ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਉੱਥੇ ਕਮਾਲ ਦਾ ਵਚਨ ਕੀਤਾ। ਮਹਾਰਾਜ ਕਹਿੰਦੇ, ਕੁਝ ਪਸਤੀ ਮੇ ਗੁਜ਼ਰੀ, ਕੁਝ ਬਸਤੀ ਮੇ ਗੁਜ਼ਰੀ, ਕੁਝ ਵਿਰਾਨਿਆਂ ਵਿੱਚ ਲੰਘ ਗਈ, ਜੰਗਲ ਦੇ ਕੰਢੇ ਲਤਾੜਦਿਆਂ ਹੋਇਆਂ, ਪੁੱਤਰਾਂ ਦੀ ਸ਼ਹਾਦਤ ਦੀ ਗੱਲ ਕੰਨਾਂ ਵਿੱਚ ਸੁਣਦਿਆਂ ਹੋਇਆਂ। ਕੁਝ ਬਸਤੀ ਮੇ ਗੁਜ਼ਰੀ, ਅਨੰਦਪੁਰ ਸਾਹਿਬ ਦੀ ਧਰਤੀ ਤੇ ਤਖਤ ਤੇ ਬੈਠ ਕੇ ਕੁਝ ਲੰਘ ਗਈ। ਕੁਝ ਪਸਤੀ ਮੇ ਗੁਜ਼ਰੀ, ਕੁਝ ਬਸਤੀ ਮੇ ਗੁਜ਼ਰੀ, ਜਿਤਨੀ ਵੀ ਗੁਜ਼ਰੀ ਬੜੀ ਮਸਤੀ ਮੇ ਗੁਜ਼ਰੀ। ਕਿ ਮੈਂ ਪਸਤੀ ਵਿੱਚ ਸਾਂ ਜਾਂ ਬਸਤੀ ਵਿੱਚ ਸਾਂ, ਬਸ ਸਦਾ ਪਿਆਰੇ ਵਾਹਿਗੁਰੂ ਦਾ ਸ਼ੁਕਰਾਨਾ ਹੀ ਕੀਤਾ ਹੈ। ਪੁੱਤਰਾਂ ਦੀ ਲਾਸ਼ ਦੇ ਕੋਲ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪਿਆਰੇ ਦੇ ਗੀਤ ਹੀ ਗਾਏ ਨੇ। ਜਦੋਂ ਭਾਵਨਾ ਇਹ ਬਣੇ ਤੇ ਫੇਰ ਗੁਰਮੁਖੋ ਸ਼ਹਾਦਤ ਵਾਲੇ ਪਾਸੇ ਵਧੀਦਾ ਹੈ। ਸ਼ਹੀਦ ਦਾ ਰੁਤਬਾ ਬੜਾ ਬੁਲੰਦ ਹੈ। ਸਾਡੇ ਸਤਿਕਾਰਯੋਗ ਮਹਾਂਪੁਰਸ਼ ਸਿੰਘ ਸਾਹਿਬ ਜਥੇਦਾਰ ਬਾਬਾ ਨਿਹਾਲ ਸਿੰਘ ਜੀ ਮਹਾਂਪੁਰਸ਼, ਜਿਨ੍ਹਾਂ ਨੇ ਗੁਰਮੁਖੋ ਦਰਬਾਰ ਸ੍ਰੀ Paonta Sahib ਜੀ ਦੀ ਪਵਿੱਤਰ ਮਰਿਆਦਾ ਨੂੰ ਬਹਾਲ ਰੱਖਦਿਆਂ ਹੋਇਆਂ ਸਮੂਹ ਜਥੇਬੰਦੀ ਦੇ ਸਹਿਤ ਇੱਥੇ ਆ ਕੇ ਬੜਾ ਸੰਘਰਸ਼ ਕੀਤਾ। ਜਿਹੜਾ ਜਥਾ ਗੁਰਮੁਖੋ ਤੁਰਿਆ, ਸੱਚਖੰਡ ਵਾਸੀ ਜਥੇਦਾਰ ਸਿੰਘ ਸਾਹਿਬ ਬਾਬਾ ਹਰਭਜਨ ਸਿੰਘ ਜੀ ਹੋਰਾਂ ਦੀ ਕਮਾਨ ਹੇਠਾਂ ਉਸ ਜਥੇ ਦੇ 11 ਸਿੰਘ ਇਸ ਪਾਵਨ ਧਰਤੀ ਤੇ ਸ਼ਹੀਦ ਹੋ ਗਏ ਤੇ ਉਹ ਸ਼ਹੀਦੀ ਸਾਕਾ ਹਰ ਸਾਲ ਚੜ੍ਹਦੀ ਕਲਾ ਦੇ ਨਾਲ ਇਸ ਪਾਵਨ ਧਰਤੀ ਤੇ ਮਨਾਇਆ ਜਾਂਦਾ ਹੈ। ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ ਜੀ, ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰਨ, ਮਾਰਗ ਦਰਸ਼ਨ ਕਰਨ ਅਤੇ ਸਾਨੂੰ ਆਪਸੀ ਇਤਫਾਕ ਬਖਸ਼ਣ ਜੀ। ਇੰਨੇ ਬਚਨ ਪ੍ਰਵਾਨ। ਹੁਣ 6 ਪੌੜੀਆਂ ਆਨੰਦ ਸਾਹਿਬ ਜੀ ਕੇ ਜਾਪ ਹੋਣਗੇ, ਅਰਦਾਸ ਬੇਨਤੀ ਹੋਵੇਗੀ। ਇਸੇ ਤਰ੍ਹਾਂ ਇਕਾਗਰਤਾ ਨਾਲ ਗੁਰੂ ਚਰਨਾਂ ਵਿੱਚ ਬੈਠੇ ਰਹੋ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।